ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer channel ਵਿੱਚ ਸਵਾਗਤ ਆ, ਹਨਾ। ਅੱਜ ਹੈਗਾ 2 ਸਤੰਬਰ, ਸੁਬਾਹ ਦੇ ਵੱਜ ਚੁੱਕੇ ਆ 7:45, ਯਾਨੀ ਕਿ 8 ਦਾ ਟਾਈਮ ਆ, ਹਨਾ। ਤੇ ਆਪਾਂ ਜਾਣਾ ਮੱਸਿਆ ਤੇ, ਅੱਜ ਹੈਗਾ ਮੱਸਿਆ ਦਾ ਦਿਹਾੜਾ, ਹਨਾ। ਤੇ ਆਪਾਂ ਮੱਸਿਆ ਤੇ ਮੱਥਾ ਟੇਕਣ ਜਾਣਾ ਬਾਬਾ ਜੀ ਦੇ। ਤੇ ਆਪਾਂ ਨਹਾ ਧੋ ਕੇ ਹੋ ਗਏ ਤਿਆਰ, ਪਰ ਹਜੇ ਘਰ ਦਾ ਕੰਮ ਥੋੜ੍ਹਾ ਜਿਹਾ ਰਹਿੰਦਾ ਕਰਨ ਵਾਲਾ, ਤੇ ਉਹ ਆਪਾਂ ਕਰਾਂਗੇ ਆ ਕੇ, ਹਨਾ। ਤੇ ਬਾਕੀ ਹੁਣ ਆਪਾਂ ਇੱਧਰ ਦੇਖ ਸਕਦੇ ਹੋ ਤੁਸੀਂ, ਦਿਖਾਉਂਦੀ ਮੈਂ ਆਟਾ ਗੁੰਨ੍ਹ ਕੇ ਰੱਖਤਾ। ਆਪਾਂ ਇੱਧਰ ਆਟਾ ਗੁੰਨ੍ਹ ਕੇ ਦਿੱਤਾ ਰੱਖ, ਹਨਾ। ਤੁਸੀਂ ਦੇਖ ਸਕਦੇ ਹੋ ਆਟਾ ਆਪਾਂ ਗੁੰਨ੍ਹ ਕੇ ਰੱਖਤਾ, ਕਿਉਂਕਿ ਰੋਟੀ ਬਣਾਉਣੀ ਆ, ਦਾਲ ਆਪਣੀ ਰਾਤ ਦੀ ਬਣੀ ਪਈ ਆ, ਹਨਾ। ਤੇ ਆਪਾਂ ਰੋਟੀ ਰੂਟੀ ਬਣਾ ਕੇ ਤੇ ਫਿਰ ਇਹਦੇ ਡੈਡੀ ਨੇ, ਕਰਨ ਦੇ ਡੈਡੀ ਨੇ ਜਾਣਾ ਹੁੰਦਾ ਕੰਮ ਤੇ, ਹਨਾ। ਤੇ ਫਿਰ ਬਸ ਆਹ ਕੰਮ ਆਪਣਾ ਰਸੋਈ ਦਾ, ਜਾਣੀ ਕਿ ਰਸੋਈ ਦਾ ਸਾਫ਼ ਕਰਦਾ, ਭਾਂਡੇ ਭੂੰਡੇ ਆਪਾਂ ਕੇਰਾਂ ਦਿੱਤੇ ਆ ਚੱਕ, ਤੇ ਬਾਕੀ ਕੰਮ ਆਪਾਂ ਕਰਾਂਗੇ ਆ ਕੇ। ਆਪਣਾ ਕਿਚਨ ਦਾ ਕੰਮ ਬਾਕੀ ਜਾਣੀ ਕਿ ਥੋੜ੍ਹਾ ਜਿਹਾ ਨਿਬੜ ਗਿਆ ਕੰਮ, ਬਾਕੀ ਆਪਾਂ ਕਰਾਂਗੇ ਆ ਕੇ, ਹਨਾ। ਹੁਣ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ ਤੇ ਇੱਥੇ ਮੋਟਰਸਾਈਕਲ ਆਪਣਾ ਦੇਖ ਸਕਦੇ ਹੋ ਤਿਆਰ ਆ, ਬੰਬੂ ਕਾਟ, ਹਨਾ, ਸਾਫ਼ ਜਿਹਾ ਕਰਦੇ, ਤਰੇਲ ਪੈਂਦੀ ਆ ਹੁਣ ਬਹੁਤ ਜ਼ਿਆਦਾ। ਤੇ ਬਸ ਤੇ ਆਪਾਂ ਸਮਾਨ ਇੱਥੇ ਰੱਖ ਦਿੰਦੇ ਹਾਂ, ਇੱਥੇ ਰੱਖ ਦਿੰਦੇ ਹਾਂ ਆਪਾਂ ਸਮਾਨ, ਹਨਾ। ਤੇ ਤੁਹਾਨੂੰ ਬੈਕ ਸਾਈਡ ਦਿਖਾਉਂਦੇ, ਘਰ ਦਾ ਕੁਛ ਕੰਮ ਆਪਾਂ ਦਿੱਤਾ ਕਰ ਤੇ ਕੁਛ ਆਪਣਾ ਕੰਮ ਹਲੇ ਪਿਆ ਏ। ਸਕਦੇ ਹੋ ਤੁਸੀਂ ਘਰ ਦਾ ਕੁਛ ਕੰਮ ਆਪਾਂ ਕਰ ਲਿਆ, ਕੁਛ ਕੰਮ ਪਿਆ ਹੈ, ਕਿਉਂਕਿ ਬੱਕਰੀਆਂ ਹੈ, ਬੱਕਰੀਆਂ ਖਾਂਦੀਆਂ ਤੂਤ, ਇਹ ਜਦੋਂ ਖਾ ਲਿਆ ਸਾਰਾ, ਫੇਰ ਸਾਰਾ ਘਰ ਦਾ ਕੰਮ ਨਿਬੜਨਾ। ਤੇ ਪਸ਼ੂਆਂ ਦਾ ਥੋੜ੍ਹਾ ਜਿਹਾ ਪਿਆ ਏ। ਤੇ ਇੱਧਰ ਕਰਨ ਦੇ ਡੈਡੀ ਬੰਨ੍ਹੀ ਜਾਂਦੇ ਆ ਪਰਨਾ, ਉਹ ਬੰਨ੍ਹੀ ਜਾਂਦੇ ਪਰਨਾ, ਤਿਆਰ ਹੋਈ ਜਾਂਦੇ ਆ। ਇੱਧਰ ਆਪਣਾ ਜੈਕ ਰਾਮ ਪਿਆ ਏ ਸੁੱਤਾ, ਉੱਪਰ ਚੱਲਦਾ ਪੱਖਾ। ਤੇ ਦੇਖੋ ਐਕਟਿੰਗ ਇਹਦੀ, ਐਕਟਿੰਗ ਬਹੁਤ ਕਰਦਾ ਇਹ ਜੈਕ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਇੱਥੇ ਪਹੁੰਚ ਗਏ ਮੱਦੋਕੇ, ਹਨਾ। ਪਿੰਡ ਮੱਦੋਕੇ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਏ। ਆਹ ਤੁਸੀਂ ਦੇਖ ਸਕਦੇ ਹੋ ਗੇਟ ਗੁਰਦੁਆਰੇ ਦਾ। ਇੱਥੋਂ ਆਪਾਂ ਹੋ ਗਏ ਅੰਦਰ ਐਂਟਰ ਤੇ ਆਪਾਂ ਇੱਥੇ ਖੜਾਵਾਂਗੇ ਮੋਟਰਸਾਈਕਲ। ਮੋਟਰਸਾਈਕਲ ਲੱਗੇ ਹੋਏ ਆ। ਮੱਸਿਆ ਦੇ ਤੇ ਬਹੁਤ ਇਕੱਠ ਹੁੰਦਾ, ਹਨਾ, ਗੁਰੂ ਸਰ ਮੱਦੋਕੇ ਮੱਸਿਆ ਲੱਗਦੀ ਆ। ਤੇ ਇੱਥੇ ਕਰਨ ਦੇ ਪਾਪਾ ਨੇ ਮੋਟਰਸਾਈਕਲ ਦਿੱਤਾ ਖੜ੍ਹਾ ਤੇ ਮੋਟਰਸਾਈਕਲ ਇੱਥੇ ਲਾਤਾ। ਮੱਸਿਆ ਵਾਲੇ ਦਿਨ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ। ਤੇ ਮੋਟਰਸਾਈਕਲ ਖੜ੍ਹਾ ਕੇ ਚੱਲੇ ਅਸੀਂ ਹੁਣ ਸਰੋਵਰ ਤੇ, ਤੁਹਾਨੂੰ ਦਿਖਾਉਂਦੇ ਹਾਂ ਸਰੋਵਰ। ਤੇ ਸਰੋਵਰ ਤੇ ਮੂੰਹ ਹੱਥ ਧੋਵਾਂਗੇ। ਤੇ ਆਹ ਬਾਂਹ ਲੋਟ ਕਰਦੇ ਜਾਂਦੇ, ਇਹਨਾਂ ਦੀ ਬਾਂਹ ਦੁਖਦੀ ਆ। ਤੇ ਇੱਧਰ ਆਪਣੇ ਸੱਜੇ ਹੱਥ ਸਰੋਵਰ ਆ, ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ, ਹਨਾ ਇਹ। ਤੇ ਇੱਧਰਲੀ ਸਾਈਡ ਦੀਵਾਨ ਲੱਗਦੇ ਹੁੰਦੇ, ਜਿੱਧਰ ਜਾਂਦੇ ਹਾਂ ਅਸੀਂ, ਸੱਜੇ ਸਾਈਡ ਹੀ ਦੀਵਾਨ ਲੱਗ ਕੇ ਹਟੇ ਆ ਹੁਣੇ। ਬਰਸੀ ਇੱਥੇ ਹੁੰਦਾ, ਮੇਲਾ ਲੱਗਦਾ ਹੁੰਦਾ ਮੱਦੋਕਿਆਂ ਦਾ ਜੋੜ ਮੇਲਾ, ਬਹੁਤ ਭਾਰੀ ਜੋੜ ਮੇਲਾ ਲੱਗਦਾ, 3 ਦਿਨ ਲੱਗਦਾ ਹੁੰਦਾ, ਬਹੁਤ ਜ਼ਿਆਦਾ ਇਕੱਠ ਹੁੰਦਾ ਜੋੜ ਮੇਲੇ ਤੇ। ਤੇ ਹੁਣ ਆਪਾਂ ਪਹੁੰਚ ਗਏ ਹਾਂ ਸਰੋਵਰ ਤੇ, ਹਨਾ। ਸਰੋਵਰ ਤੇ ਮੱਛੀਆਂ ਵੀ ਆ ਸਰੋਵਰ ਤੇ, ਤੁਹਾਨੂੰ ਦਿਖਾਉਂਦੇ ਹਾਂ, ਜਲ ਵਿੱਚ ਮੱਛੀਆਂ ਏ। ਆਹ ਤੇ ਮੱਛੀਆਂ ਫਿਰਦੀਆਂ।
ਬੜੀਆਂ ਸੋਹਣੀਆਂ ਲੱਗਦੀਆਂ ਜਲ, ਦੇਖੋ ਜਲ ਵਿੱਚ ਮੱਛੀਆਂ ਫਿਰਦੀਆਂ ਹਨਾ। ਤੇ ਇੱਧਰ ਇਹਨਾਂ ਨੇ ਆਪਦਾ ਸਰੋਵਰ ਤੇ ਮੂੰਹ ਹੱਥ ਧੋ ਲਿਆ ਹਨਾ। ਤੇ ਫਿਰ ਮੈਂ ਬਸ ਮੂੰਹ ਹੱਥ ਧੋ ਲਿਆ ਸਰੋਵਰ ਤੇ। ਮੈਂ ਇਹਨਾਂ ਨੂੰ ਫੜਾਤਾ ਫੋਨ, ਮੈਂ ਕਿਹਾ ਤੁਸੀਂ ਮਾੜੀ ਜਿਹੀ ਬਣਾ ਦਿਓ ਵੀਡੀਓ, ਆਪਾਂ ਦਰਸ਼ਨ ਕਰਾ ਦਿੰਦੇ ਹਾਂ ਗੁਰੂ ਸਾਹਿਬ ਮੱਦੋਕਿਆਂ ਦੇ ਹਨਾ। ਮੱਦੋਕੇ ਗੁਰਦੁਆਰੇ ਦੇ ਦਰਸ਼ਨ ਕਰਾਈਏ ਸੰਗਤਾਂ ਦਾ। ਅੱਜ ਮੱਸਿਆ ਦਾ ਦਿਹਾੜਾ ਏ। ਜਿਹੜੀ ਸੰਗਤ ਨਹੀਂ ਗਈ, ਜਿਹੜਿਆਂ ਨੇ ਗੁਰਦੁਆਰਾ ਨਹੀਂ ਦੇਖਿਆ ਗੁਰੂ ਸਾਹਿਬ ਮੱਦੋਕੇ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ, ਉਹ ਦਰਸ਼ਨ ਕਰ ਲੈਣਾ ਨਾ ਵਾਹਿਗੁਰੂ ਦੇ। ਮੱਸਿਆ ਤੇ ਆਪਾਂ ਨੂੰ ਜਾਣਾ ਚਾਹੀਦਾ ਏ। ਤੇ ਇੱਥੋਂ ਮੈਂ ਫੋਨ ਫੜ ਲਿਆ ਸੀ ਇਹਨਾਂ ਤੋਂ, ਮੈਂ ਕਿਹਾ ਫੋਨ ਮੈਨੂੰ ਫੜਾ ਦਿਓ। ਤੇ ਇੱਥੇ ਸਰੀਂਹ ਆ, ਇੱਥੇ ਸਰੀਂਹ ਤੇ ਆਪਣੇ ਕਿੱਲੇ ਵੀ ਚੜ੍ਹਦੇ ਜੇ ਪਸ਼ੂ ਹਨਾ ਨਵੇਂ ਸੂਏ ਹੁੰਦੇ ਆ, ਕੱਟਾ ਕੱਟੀ ਕੁਛ ਵੀ ਕਿੱਲਾ ਚੜ੍ਹਾ ਕੇ ਜਾਂਦੇ ਆ ਤੇ ਸਰੀਂਹ ਵੀ ਵੱਝੇ ਜਾਂਦੇ ਆ ਸਰੀਂਹ ਦੇ ਦਰਖਤ ਨੂੰ। ਤੇ ਸਰੀਂਹ ਵੱਝੇ ਜਾਂਦੇ ਆ, ਇੱਥੇ ਪਰਿਕਰਮਾ ਕੀਤੀ ਜਾਂਦੀ ਹੈ ਨਾ ਬਾਬਾ ਜੀ ਦੇ ਚਾਰੇ ਪਾਸੇ। ਤੇ ਇੱਧਰ ਆ ਗਏ ਆਪਾਂ ਬਾਅਦ ਚ, ਬਸ ਮੱਥਾ ਟੇਕਣ ਆ ਗਏ ਸੀ ਆਪਾਂ ਅੰਦਰ ਦਰਬਾਰ ਸਾਹਿਬ 'ਚ, ਮੰਜੀ ਸਾਹਿਬ 'ਚ, ਗੁਰਦੁਆਰੇ 'ਚ। ਇੱਧਰ ਆਪਾਂ ਟੇਕਿਆ ਮੱਥਾ ਤੇ ਬਸ ਮਾੜੀ ਜਿਹੀ ਬਣਾ ਲਈ ਸੀ ਇੱਥੋਂ ਦਿਖਾਉਣ ਦੀ ਖਾਤਰ ਤੁਹਾਨੂੰ। ਇੱਥੋਂ ਜਲ ਦਾ ਆਪਾਂ ਲੈ ਲਿਆ ਬਾਬਾ ਜੀ ਦਾ ਜਲ। ਆਹ ਨਿਸ਼ਾਨ ਸਾਹਿਬ ਆ ਬਾਬਾ ਜੀ ਦਾ ਹਨਾ। ਤੇ ਨਿਸ਼ਾਨ ਸਾਹਿਬ ਨੂੰ ਪਹਿਲਾਂ ਆਪਾਂ ਮੱਥਾ ਟੇਕ ਚੁੱਕੇ ਆ ਤੇ ਹੁਣ ਆਪਾਂ ਇੱਥੋਂ ਮੰਜੀ ਸਾਹਿਬ ਤੋਂ ਬਾਹਰ ਆ ਗਏ। ਤੇ ਬਾਹਰ ਆ ਕੇ ਆਪਾਂ ਇੱਧਰ ਸੱਜੇ ਹੱਥ ਹੈਗੇ ਆ ਦੇਗ ਕਰਾਉਂਦੇ ਆ, ਜਿਨ੍ਹਾਂ ਨੇ ਦੇਗ ਕਰਾਉਣੀ ਹੁੰਦੀ ਹੈ ਨਾ ਸੱਜੇ ਹੱਥ। ਤੇ ਕਰਨ ਦੇ ਪਾਪਾ ਇੱਧਰ ਦੇਗ ਕਰਾਉਣ ਚੱਲ ਗਏ ਸੱਜੇ ਹੱਥ, ਤੇ ਉੱਧਰ ਸਾਹਮਣੇ ਦਰਬਾਰ ਸਾਹਿਬ, ਉਹ ਮੁੜਦੇ ਮੱਥਾ ਟੇਕਾਂਗੇ। ਤੇ ਇੱਧਰ ਆਪਾਂ ਹੁਣ ਦੇਗ ਕਰਾਉਣ ਚੱਲੇ ਆ ਸੱਜੇ ਹੱਥ, ਤੁਹਾਨੂੰ ਦਿਖਾਉਂਦੇ ਆ। ਤੁਰੇ ਜਾਂਦੇ ਆ ਥੱਲੇ, ਹੱਥ ਆ ਜਾਂਦਾ ਮੇਰਾ ਮੂਹਰੇ ਕੈਮਰੇ ਦੇ ਤਾਂ। ਤੇ ਇੱਧਰ ਦੇਗ ਕਰਾਉਣ ਚੱਲ ਗਏ, ਦੇਗ ਕਰਾਤੀ। ਆਹ ਦੇਗ ਕਰਾਉਣ ਚੱਲ ਗਏ ਬਾਬਾ ਜੀ ਦੀ ਹਨਾ। ਮੱਸਿਆ ਤੇ ਆਪਾਂ ਦੇਗ ਕਰਾ ਕੇ ਆਉਂਦੇ ਗੁਰੂ ਸਾਹਿਬ ਮੱਦੋਕੇ। ਮਹੀਨੇ ਬਾਅਦ ਮੱਸਿਆ ਹੁੰਦੀ ਆ, ਆਪਾਂ ਮੱਸਿਆ ਤੇ ਜਾਈਦਾ, ਹੁਣ ਡੇਲੀ ਤਾਂ ਆਪਾਂ ਤੋਂ ਨਹੀਂ ਜਾਇਆ ਜਾਂਦਾ ਨਾ ਮੱਦੋਕੇ, ਆਪਣਾ ਪਿੰਡ ਨਾਲ ਹੀ ਆ। ਤੇ ਇੱਧਰ ਆਪਾਂ ਲੰਗਰ ਹਾਲ 'ਚ ਚੱਲੇ, ਲੰਗਰ ਹਾਲ 'ਚ ਜਾ ਆਪਾਂ ਛਕਾਂਗੇ ਚਾਹ ਹਨਾ। ਤੇ ਬਸ ਹੱਥ ਮੇਰਾ ਮੂਹਰੇ ਆ ਜਾਂਦਾ ਕੈਮਰੇ ਦੇ ਛੇਤੀ ਛੇਤੀ 'ਚ, ਮੈਂ ਥੱਲੇ ਥੱਲੇ ਕਰਕੇ ਬਣਾਈ ਹਨਾ। ਤੇ ਇੱਧਰ ਆਪਾਂ ਪਹਿਲਾਂ ਸੱਜੇ ਹੱਥ ਭਾਂਡੇ ਰੱਖੇ ਹੁੰਦੇ ਆ, ਭਾਂਡਿਆਂ ਦਾ ਟੋਕਰਾ ਆਉਂਦਾ ਵੱਡਾ ਸਾਰਾ ਹਨਾ। ਤੇ ਉਹਦੇ 'ਚ ਆਪਾਂ ਦੋ ਬਸ ਕੌਲੀਆਂ ਲੈ ਲੈਣੀਆਂ ਚਾਹ ਪੀਣ ਵਾਸਤੇ, ਇੱਕ 'ਚ ਕੌਲੀ, ਇੱਥੋਂ ਆਪਾਂ ਚੱਕ ਲਈਆਂ ਕੌਲੀਆਂ ਚਾਹ ਪੀਣ ਵਾਸਤੇ। ਸੰਗਤ ਚਾਹ ਪੀ ਕੇ ਭਾਂਡੇ ਟੂਟੀਆਂ ਲੱਗੀਆਂ ਹੋਈਆਂ ਵਿੱਚੇ ਧੋ ਕੇ ਆਪਦੇ ਆਪਦੇ ਭਾਂਡੇ ਰੱਖ ਦਿੰਦੀ ਹੈ ਸੰਗਤ ਚਾਹ ਪੀ ਕੇ ਹਨਾ। ਤੇ ਦੋ ਕੌਲੀਆਂ ਲੈ ਲਈਆਂ ਆਪਾਂ ਚਾਹ ਪੀਣ ਨੂੰ, ਆਪਾਂ ਚਾਹ ਛਕ ਲਾਂਗੇ ਹੁਣ ਇੱਥੋਂ। ਤੇ ਚਾਹ ਨਾਲ ਮੱਠੀਆਂ ਸੀਗੀਆਂ ਹਨਾ, ਤੇ ਮੱਠੀ ਤੇ ਆਪਾਂ ਚਾਹ ਪੀ ਕੇ ਤੇ ਆਪਾਂ ਇੱਧਰੋਂ ਵਾਪਸ ਆ ਗਏ। ਹੁਣ ਆਪਾਂ ਇੱਥੋਂ ਲੈਂਦੇ ਆ ਦੇਗ। ਇੱਥੇ ਸਾਡੇ ਦੇਗ ਨੂੰ ਬਣਿਆ ਹੋਇਆ ਕਮਰਾ ਜਿਹਾ ਬਣਾਇਆ ਹੋਇਆ, ਯਾਨੀ ਕਿ ਐਲੂਮੀਨੀਅਮ ਦਾ। ਉੱਥੇ ਬਾਬਾ ਜੀ ਦੇਗ ਦਿੰਦੇ ਆ, ਆਪਾਂ ਇੱਥੋਂ ਲੈ ਲਾਂਗੇ ਹੁਣ ਦੇਗ। ਤੇ ਜੇ ਕਿਸੇ ਕੋਲ ਦੇਗ ਪਾਉਣ ਨੂੰ ਕੋਈ ਨਹੀਂ ਚੀਜ਼ ਹੁੰਦੀ ਹੈ ਨਾ, ਤੇ ਬਾਬਾ ਜੀ ਕੋਲ ਲਿਫਾਫਾ ਮੰਗ ਲੈਂਦੇ ਹਾਂ ਅਸੀਂ, ਬਾਬਾ ਜੀ ਲਿਫਾਫਾ ਦੇ ਦਿੰਦੇ, ਛੋਟੀ ਜਿਹੀ ਲਿਫਾਫੀ ਦੇ ਦਿੰਦੇ ਆ। ਤੇ ਆਪਾਂ ਇੱਥੋਂ ਬਸ ਲਿਫਾਫੇ 'ਚ ਫਿਰ ਆਪਾਂ ਪਾ ਲਾਂਗੇ ਦੇਗ। ਤੇ ਦੇਗ ਲੈ ਲਈ ਆ ਹਨਾ। ਭਾਵੇਂ ਥੋੜ੍ਹਾ ਛਾਂ ਲਓ, ਦੇਗ ਜ਼ਰੂਰ ਲਓ। ਤੇ ਹੁਣ ਆਪਾਂ ਇੱਧਰ ਦੇਗ ਲੈ ਕੇ ਆਪਾਂ ਇੱਧਰ ਦਰਬਾਰ ਸਾਹਿਬ ਮੱਥਾ ਟੇਕਿਆ ਹਨਾ। ਇਹ ਹੈਗਾ ਦਰਬਾਰ ਸਾਹਿਬ, ਉੱਧਰ ਹੈਗਾ ਮੰਜੀ ਸਾਹਿਬ ਜਿੱਥੇ ਪਹਿਲਾਂ ਮੱਥਾ ਟੇਕਿਆ ਸੀ, ਇਹ ਦਰਬਾਰ ਸਾਹਿਬ ਆ। ਤੇ ਇੱਥੇ ਹੁਣ ਆਪਾਂ ਮੱਥਾ ਟੇਕਾਂਗੇ, ਕੀਰਤਨ ਵਾਲੇ ਲੱਗੇ ਹੋਏ ਸੀ ਬਾਬਾ ਜੀ। ਤੇ ਇੱਥੇ ਹੁਣ ਆਪਾਂ ਟੇਕਾਂਗੇ ਦਰਬਾਰ ਸਾਹਿਬ ਮੱਥਾ, ਤੁਹਾਨੂੰ ਦਿਖਾਉਂਦੇ ਆ। ਤੇ ਬਹੁਤ ਸੋਹਣਾ ਆਨੰਦ ਆਉਂਦਾ, ਕੀਰਤਨ ਬਹੁਤ ਸੋਹਣਾ ਰਾਗੀ ਕਰਦੇ ਸੀ ਹਨਾ। ਤੇ ਆਪਾਂ ਇੱਧਰ ਬਸ ਮੱਥਾ ਟੇਕ ਕੇ ਤੇ ਹੁਣ ਬਾਹਰ ਨਿਕਲੇ। ਮੱਥਾ ਟੇਕ ਕੇ ਬਸ 2 ਮਿੰਟ ਬੈਠੇ ਸੀ ਅੰਦਰ, ਉਹ ਵੀਡੀਓ ਨਹੀਂ ਬਣਾਈ ਆਪਾਂ। ਤੇ ਬਸ ਹੁਣ ਆਪਾਂ ਚੱਲੇ ਆਂ ਘਰ ਨੂੰ ਹਨਾ। ਤੇ ਸੰਗਤ ਬਹੁਤ ਆਉਂਦੀ ਹੈ ਮੱਥਾ ਟੇਕਣ, ਮੱਸਿਆ ਦਾ ਦਿਹਾੜਾ ਸੀ ਨਾ ਅੱਜ। ਤੇ ਹੁਣ ਆਪਾਂ ਮੋਟਰਸਾਈਕਲ ਤੇ ਕਰਨ ਦੇ ਪਾਪਾ ਨੇ ਚੱਕਿਆ ਤੇ ਚੱਲੇ ਹਨਾ। ਤੇ ਇੱਧਰ ਸੱਜੇ ਹੱਥ ਤੁਹਾਨੂੰ ਦਿਖਾਉਂਦੇ ਜਿਹੜੀਆਂ ਬੱਸਾਂ ਖੜੀਆਂ, ਸਕੂਲ ਬੱਸਾਂ। ਇੱਥੇ ਗੁਰੂਸਰ ਮੱਦੋਕੇ ਗੁਰਬਾਣੀ ਨਾਲ ਜੋੜਦਾ ਹਨਾ ਸਕੂਲ ਆ। ਉਹ ਦੇਖ ਸਕਦੇ ਹੋ ਤੁਸੀਂ ਬਿਲਡਿੰਗ, ਉਹ ਸਕੂਲ ਦੀ ਆ। ਤੇ ਇੱਥੇ ਮੱਦੋਕੇ ਸਿੱਖੀ ਨਾਲ ਜੁੜਿਆ ਹੋਇਆ ਸਕੂਲ ਆ ਹਨਾ। ਤੇ ਫਿਰ ਆਪਾਂ ਆ ਗਏ ਘਰੇ। ਘਰੇ ਆ ਕੇ ਤੇ ਆਪਾਂ ਸਾਰਾ ਘਰ ਦਾ ਕੰਮ ਨਿਬੇੜਿਆ, ਤੁਸੀਂ ਦੇਖ ਸਕਦੇ ਹੋ ਨਾ। ਸਾਰੀ ਸਫਾਈ ਆਪਾਂ ਘਰ ਦੀ ਕਰਤੀ ਕੇਰਾਂ, ਸਾਰਾ ਕੰਮ ਓਕੇ ਕਰਕੇ, ਕਿਉਂਕਿ ਵੱਡਾ ਦਿਨ ਬਹੁਤ ਚੜ੍ਹ ਗਿਆ ਸੀ ਹਨਾ। ਤੇ ਕਰਨ ਦੇ ਪਾਪਾ ਨੂੰ ਰੋਟੀ ਲਾਹ ਕੇ ਪਹਿਲਾਂ ਦਿੱਤੀ, ਰੋਟੀ ਲਾਹ ਕੇ ਤੋਰ ਕੇ ਤੇ ਫਿਰ ਸਾਰਾ ਘਰ ਦਾ ਕੰਮ ਕੀਤਾ। ਤੇ ਪਸ਼ੂਆਂ ਦੇ ਫਰਸ਼ਾਂ ਫੁਰਸ਼ਾਂ ਆ ਕੇ ਆਪਾਂ ਧੋਤੀਆਂ, ਤੁਸੀਂ ਦੇਖ ਸਕਦੇ ਹੋ ਸਾਰੀਆਂ ਧੋ ਕੇ ਕੰਮ ਆਪਣਾ ਹੋ ਗਿਆ ਓਕੇ। ਤੇ ਜਾਣੀ ਕਿ ਧੁੱਪ ਚੜ੍ਹ ਗਈ ਸੀ ਅੱਜ। ਤੇ ਫਰਸ਼ਾਂ ਫੁਰਸ਼ਾਂ ਧੋਤੀਆਂ, ਟੋਕਰਾ ਆਪਾਂ ਗੋਹੇ ਕੂੜੇ ਦਾ ਭਰ ਕੇ ਰੱਖਤਾ। ਤੇ ਉਹ ਫਿਰ ਜਦੋਂ ਕਰਨ ਆਊਗਾ ਉਹਨੇ ਚੁਕਾਉਣਾ ਏ। ਤੇ ਇੱਧਰ ਪਸ਼ੂਆਂ ਦਾ ਸਾਰਾ ਕੰਮ ਨਿਬੇੜ ਕੇ ਤੇ ਪਸ਼ੂ ਵਿਚਾਰੇ ਆਪਾਂ ਧੁੱਪ ਤੋਂ ਪਹਿਲਾਂ ਅੰਦਰ ਕਰਤੇ ਪਹਿਲਾਂ ਪਹਿਲਾਂ। ਤੇ ਧੁੱਪ ਬਹੁਤ ਚੜ੍ਹ ਗਈ ਸੀ, ਮੈਨੂੰ ਕੰਮ ਨੂੰ ਬਹੁਤ ਜ਼ਿਆਦਾ ਵੱਡਾ ਦਿਨ ਅੱਜ ਆ ਗਿਆ ਸੀ ਹਨਾ, ਤੁਸੀਂ ਦੇਖ ਹੀ ਸਕਦੇ ਹੋ। ਆਪਾਂ ਹੁਣ ਦੁਪਹਿਰ ਦੇ ਪੱਠੇ ਦਿੱਤੇ ਆ ਪਾ, ਕਰਨ ਸਕੂਲੋਂ ਆ ਕੇ ਰੋਟੀ ਪਾਣੀ ਉਹਨੂੰ ਦੇਤਾ ਤੇ ਪੱਠੇ ਦਿੱਤੇ ਆ ਪਾ ਹਨਾ। ਤੇ ਕੂੜੇ ਦੀ ਟੋਕਰੀ ਆਪਣੀ ਸਵੇਰ ਦੀ ਭਰੀ ਪਈ ਆ, ਕਰਨ ਨੂੰ ਕਹਿੰਦੀ ਆ ਚੁਕਾਊਗਾ। ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਬਾਹਰਲਾ ਪਲਾਟ ਆਪਣੇ, ਜਿਹੜੀ ਕੱਲ੍ਹ ਸਫਾਈ ਕੀਤੀ ਸੀ, ਕੀ ਆ ਉਹਦਾ ਹਾਲ ਚਾਲ। ਕਰਨ, ਮੈਨੂੰ ਗੋਹਾ ਚੁਕਾ ਪਹਿਲਾਂ ਤੂੰ ਪੁੱਤ ਕੂੜੇ ਦੀ ਕੜਾਹੀ। ਕਰਨ ਨੇ ਚੁਕਾਤੀ ਕੂੜੇ ਦੀ ਕੜਾਹੀ ਇੱਥੇ ਤਾਂ ਹੋ। ਤੇ ਹੁਣ ਆਪਾਂ ਗੇਟ ਖੋਲ੍ਹ ਕੇ ਜਾਂਦੇ ਆ ਬਾਹਰ, ਗੇਟ ਲਾ ਕੇ ਰੱਖਣਾ ਪੈਂਦਾ, ਮਿੱਟੀ ਜਿਹੀ ਆਉਣੀ ਆ ਜਾਂਦੀ ਆ। ਆਪਾਂ ਜਾਂਦੇ ਹਾਂ ਪਲਾਟ।
ਇੱਥੇ ਆਪਣੀ ਰੂੜੀ ਲਾਈ ਹੋਈ ਆ, ਇੱਥੇ ਆਪਾਂ ਕੂੜਾ ਸੁੱਟਦੇ ਆ ਹਨਾ। ਤੇ ਆਹ ਆਪਾਂ ਪੈਪ ਆ ਜਿਹੜਾ ਪਾਣੀ ਨੂੰ ਪੱਕਾ ਹੀ ਲਾਤਾ। ਕਰਦੇ ਦਿਖਾਉਂਦੇ ਤੁਹਾਨੂੰ। ਆ ਦੇਖੋ ਇੱਧਰ ਸਬਜ਼ੀ ਜਿਹੜੀ ਆਪਾਂ ਬੀਜੀ ਹਨਾ। ਕੱਲ ਬਾਈ ਨੇ ਸਵਾਰਿਆ ਸੀ ਸਾਰਾ, ਘਾਹ ਘੂ ਦਿੱਤਾ ਚੱਕ। ਇਹ ਚ ਆਪਾਂ ਲਾਤੀ ਆ ਤੋਰੀਆ ਤੇ ਇਹਦੇ ਚ ਖਣੀ ਮੇਥੀ ਲਾਈ ਆ, ਮੈਨੂੰ ਮੂਲੀਆਂ ਖਣੀ ਮੇਥੀ ਆ। ਆਹ ਤੇ ਮੇਥੀ ਆ ਤੇ ਕੀੜੇ ਚੁਗੀ ਜਾਂਦੇ ਮੇਥੀ, ਕੀੜੇ ਬਹੁਤ ਫਿਰਦੇ ਮੇਥੀ, ਕੀੜੇ ਚੁਗੀ ਜਾਂਦੇ ਆ। ਤੇ ਇਹਦੇ ਵਿੱਚ ਵੀ ਲਾਇਆ ਪਾਲਕ ਆਪਾਂ, ਆਹ ਮਿਰਚਾਂ ਬਹੁਤ ਲੱਗ ਗਈ। ਆਹ ਸਾਫ਼ ਕਰਤਾ ਤੇ ਸਾਰਾ। ਤੇ ਆ ਕੁੱਤੀ ਆ ਸਾਡੇ, ਇਹ ਬਹੁਤ ਸਤਾਉਂਦੀ ਆ, ਇੱਧਰ ਰਹਿੰਦੀ ਆ ਬਸ, ਇੰਨਾ ਸਤਾਉਂਦੀ ਆ ਪੁੱਛੋ ਨਾ। ਹੁਣ ਆਪਾਂ ਚੱਲਦੇ ਕਿਸੇ ਗਲੀ ਆਪਾਂ ਇੰਨੀ ਆਪਾਂ ਗੋਹਾ ਸਿੱਟਿਆ ਹੁੰਦਾ ਉੱਧਰ, ਹੁਣ ਕੂੜਾ ਹਨਾ ਜਿਹੜਾ ਸੀਗਾ, ਤੇ ਹੁਣ ਆਪਾਂ ਪਸ਼ੂਆਂ ਨੂੰ ਪਿਆਉਂਦੇ ਆ ਪਾਣੀ। ਪਸ਼ੂ ਖੜੇ ਆ, ਪਾਣੀ ਪੂਣੀ ਪਿਆ ਕੇ ਹਨਾ, ਤੇ ਧਾਰ ਧੂਰ ਦਾ ਟਾਈਮ ਹੋ ਜਾਣਾ। ਤੇ ਅੱਜ ਦਾ ਛੋਟਾ ਜਿਹਾ ਵਲੌਗ ਬਸ ਇੰਨਾ ਕੁ ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜਿਹੜੇ ਸਾਡੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਹਨਾ, ਤੇ ਪਲੀਜ਼ ਵੀਡੀਓ ਤੇ ਕਮੈਂਟ, ਵਲੌਗ ਦਾ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦਾ ਬਣਿਆ ਹਨਾ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਬਾਏ ਬਾਏ।